ਵਾਹਿਗੁਰੂ ਜੀ ਕੀ ਫਤਿਹ। ਮਾਣ ਮਾਂਗੋ ਤਾਣ ਮਾਂਗੋ ਧਨ ਲਖਮੀ ਸੁਤ ਦੇ। ਮਾਣ ਮਾਂਗੋ ਤਾਣ ਮਾਂਗੋ ਧਨ ਲਖਮੀ ਸੁਤ ਦੇ। ਐਸਾ ਦੇਖਿਆ ਗਿਆ, ਤਾਣ ਤੇ ਮਾਣ ਦੋਵੇਂ ਇਕੱਠੇ ਰਹਿੰਦੇ। ਨਿਤਾਣਾ ਮਨੁੱਖ ਨਿਮਾਣਾ ਹੁੰਦਾ, ਨਿਤਾਣੀ ਕੌਮ ਨਿਮਾਣੀ ਹੁੰਦੀ, ਨਿਤਾਣਾ ਦੇਸ਼ ਨਿਮਾਣਾ ਹੁੰਦਾ, ਉਹਦੀ ਕੋਈ ਵੈਲਿਊ ਨਹੀਂ ਆਉਂਦੀ। ਕੁਛ ਤੇ ਕਮਜ਼ੋਰ ਨੂੰ ਕਹਿੰਦੇ ਨੇ ਮੌਤ ਹੀ ਹੈ। ਕਮਜ਼ੋਰ ਮਨੁੱਖ ਜੀਵਦੀ ਜਾਗਦੀ ਇੱਕ ਲਾਸ਼ ਹੈ, ਬਸ ਕੁਛ ਨਹੀਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਬੋਲ ਹੈ, ਹੇ ਪ੍ਰਭੂ, ਨਿਤਾਣੇ ਹੋ ਕੇ ਨਹੀਂ ਜੀਵਣਾ, ਨਿਮਾਣੇ ਹੋ ਕੇ ਨਹੀਂ ਜੀਵਣਾ। ਮਾਣ ਮਾਂਗੋ ਤਾਣ ਮਾਂਗੋ ਧਨ ਲਖਮੀ ਸੁਤ ਦੇ। ਦੂਜਾ ਪਹਿਲੂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨੌ ਖੰਡ ਪ੍ਰਿਥਮੀ ਦਾ ਭਰਮਣ ਕੀਤਾ। ਸਮੁੱਚਾ ਰਸ਼ੀਆ, ਇਹ ਛੋਟੇ ਛੋਟੇ ਮੁਲਕ ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਤਾਜਿਕਿਸਤਾਨ, ਰਸ਼ੀਆ, ਫਿਰ ਅਫਗਾਨਿਸਤਾਨ, ਈਰਾਨ, ਫਿਰ ਸਾਰਾ ਅਰਬ, ਬਰਮਾ, ਚਾਈਨਾ, ਲੰਕਾ, ਸਿੱਕਮ, ਭੂਟਾਨ, ਸਾਰਾ ਭਾਰਤ, ਇਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਭਰਮਣ ਹੈ। ਇਤਿਹਾਸਕਾਰਾਂ ਦੇ ਕਥਨ ਅਨੁਸਾਰ 82,000 ਮੀਲ ਦੀ ਯਾਤਰਾ ਸਤਿਗੁਰ ਨੇ ਪੈਦਲ ਕੀਤੀ। ਬਸ ਰੁੱਖਾਂ ਥੱਲੇ ਕਿਧਰੇ ਰਾਤ ਕੱਟਣੀ ਹੈ, ਕਿਧਰੇ ਮਹਿਲਾਂ ਦੇ ਸੋਣਾ ਮਿਲ ਗਿਆ, ਕਿਧਰੇ ਡਗਰ ਤੇ ਰਾਤ ਕੱਟੀ ਹੈ। ਨਾਲ ਸੀ ਮਹਾਨ ਕੀਰਤਨੀਆਂ ਮਰਦਾਨਾ। ਕੁਛ ਲੋਕਾਂ ਨੇ ਮਜ਼ਾਕ ਭਰੀਆਂ ਸਾਖੀਆਂ ਉਸ ਮਹਾਂਪੁਰਸ਼ ਨਾਲ ਜੋੜੀਆਂ ਨੇ। ਮੈਂ ਸਮਝਦਾ ਇੱਕ ਪਰਮ ਸੰਤ ਦੀ ਇਹ ਤੋਹੀਨ ਹੈ।
ਅਸੀਂ ਕਹਿੰਦੇ ਹਾਂ ਮਰਦਾਨਾ ਜਗ੍ਹਾ ਜਗ੍ਹਾ ਭੁੱਖ ਦੀ ਗੱਲ ਕਰਦਾ। ਜਨਮ ਸਾਖੀ ਨੂੰ ਪੜ੍ਹੀਏ, 4 ਦਿਨ ਤੇ ਉਹ ਨਾਲ ਚੱਲਦਾ ਰਿਹਾ, ਪਾਣੀ ਪੀ ਕੇ ਗੁਜ਼ਾਰਾ ਕਰਦਾ ਰਿਹਾ। ਜਦ ਪੰਜਵੇਂ ਦਿਨ ਧੰਨ ਗੁਰੂ ਨਾਨਕ ਕਹਿੰਦੇ ਨੇ ਕੀਰਤਨ ਸੁਣਾ, ਤਾਂ ਉਹ ਕਹਿ ਦਿੰਦਾ ਹੈ, ਬਾਬਾ ਜਾਂ ਤੇ ਮੇਰਾ ਵੀ ਆਧਾਰ ਨਾਮ ਬਣਾ ਜਾਂ ਫਿਰ ਭੋਜਨ ਦੇ, ਤਾਂ ਇਹ ਰਬਾਬ ਵਜੇਗੀ, ਵਰਨਾ ਨਹੀਂ। 4 ਦਿਨ ਭੁੱਖਾ ਰਹਿ ਕੇ ਤੇ ਕੋਈ ਦੇਖੇ, ਪਰ 3 ਦਿਨ ਭੁੱਖਾ ਰਹਿ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ। ਰੁੱਖਾਂ ਥੱਲੇ ਰਾਤ ਕੱਟ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ, ਪੈਦਲ ਚੱਲ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ। ਅੱਜ ਤੇ ਹਰ ਤਰ੍ਹਾਂ ਦੀਆਂ ਸਹੂਲਤਾਂ ਹੁੰਦਿਆਂ ਹੋਇਆਂ ਵੀ ਕੀਰਤਨੀਆਂ ਕੋਲ ਕੀਰਤਨ ਨਹੀਂ ਰਹਿ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨੇ ਨੂੰ ਆਖਿਆ, ਜਦ ਤੂੰ ਕੀਰਤਨ ਕਰਦਾ ਹੈ ਉਦੋਂ ਕਰਤਾ ਪੁਰਖ ਪ੍ਰਗਟ ਹੁੰਦਾ ਹੈ, ਜਦ ਤੂੰ ਕੀਰਤਨ ਸੁਣਾਉਂਦਾ ਹੈ ਉਦੋਂ ਤੂੰ ਹੁੰਦਾ, ਕਰਤਾ ਨਹੀਂ ਹੁੰਦਾ। ਜਨਮ ਸਾਖੀ ਪੜ੍ਹਨਾ। ਜਦ ਤੂੰ ਕੀਰਤਨ ਕਰਦਾ ਹੈ ਕਰਤਾ ਪੁਰਖ ਪ੍ਰਗਟ ਹੁੰਦਾ ਹੈ, ਜਦ ਤੂੰ ਕੀਰਤਨ ਸੁਣਾਉਂਦਾ ਅੰਦਰ ਭਾਵਨਾ ਹੁੰਦੀ ਹੈ ਸੁਣਾਉਣਾ, ਉਦੋਂ ਕਰਤਾ ਨਹੀਂ ਹੁੰਦਾ। ਕਾਸ਼ ਕਿਧਰੇ ਪਾਠ ਕਰਨ ਵਾਲਿਆਂ ਨੂੰ, ਕੀਰਤਨ ਕਰਨ ਵਾਲਿਆਂ ਨੂੰ, ਕਥਾ ਕਰਨ ਵਾਲਿਆਂ ਨੂੰ ਗੱਲ ਪਕੜ ਦੇ ਚ ਆ ਜਾਏ। ਕਟਕ ਦੀ ਗੱਲ ਹੈ, ਸਿਰਫ 2 ਹੀ ਬੰਦੇ ਬੈਠੇ ਸਨ ਤੇ ਬਾਬਾ ਬਲਵੰਤ ਸਿੰਘ ਨੇ ਸਟੇਜ ਤੇ ਬੈਠ ਕੇ ਬੰਦਨਾ ਸ਼ੁਰੂ ਕਰ ਦਿੱਤੀ, ਕਥਾ ਕਰਦੇ ਸਨ। ਉਦੋਂ ਮੈਂ ਨਾਲ ਸੀ। ਮੈਂ ਕਿਹਾ ਬਾਬਾ ਜੀ ਠਹਿਰ ਜਾਓ, ਸੰਗਤਾਂ ਤੇ ਆਈਆਂ ਨੇ। ਮੈਨੂੰ ਕਹਿਣ ਲੱਗੇ, ਪੁਰਖਾ ਗੱਲ ਸਮਝਿਆ ਕਰ, katha ਕਰਨੀ ਹੈ, katha ਸੁਣਾਣੀ ਨਹੀਂ ਹੈ, ਕਰਨੀ ਹੈ, ਪ੍ਰਭੂ ਦੀ katha ਕਰਨੀ ਹੈ। katha ਕਰਨੀ ਹੋਵੇ ਬੰਦਗੀ ਬਣ ਜਾਂਦੀ ਹੈ, katha ਸੁਣਾਣੀ ਹੋਵੇ ਕ੍ਰਿਤ ਬਣ ਜਾਂਦੀ। ਕੀਰਤਨ ਕਰਨਾ ਹੋਵੇ ਇਬਾਦਤ ਬਣ ਜਾਂਦੀ ਹੈ, ਕੀਰਤਨ ਸੁਣਾਣਾ ਹੋਵੇ ਰੋਜ਼ੀ ਬਣ ਜਾਂਦੀ ਹੈ, ਰਿਜ਼ਕ ਬਣ ਜਾਂਦਾ। ਪਾਠ ਕਰਨਾ ਹੈ ਇਬਾਦਤ ਹੈ, ਪਾਠ ਸੁਣਾਣਾ ਹੈ ਧੰਦਾ ਹੈ, ਧੰਦਾ ਹੈ। ਖੁਸ਼ਕਿਸਮਤ ਹੈ ਕੀਰਤਨੀਆ ਧੰਦਾ ਤੇ ਚਲੇਗਾ, ਰਿਜ਼ਕ ਤੇ ਚਲੇਗਾ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਰਿਜ਼ਕ ਦਾ ਤੇ ਦਾਤਾ ਉਹ, ਉਹਦੀ ਚਿੰਤਾ ਕੀ ਕਰਨੀ? ਅੰਦਰ ਮਨ ਦੇ ਜਿਤਨਾ ਭਾਵ ਬਣਾ ਲਈਏ, ਪਾਠ ਕਰਨਾ ਇਬਾਦਤ ਬਣ ਜਾਏਗਾ, ਪਾਠ ਸੁਣਾਣਾ ਹੈ ਧੰਦਾ ਬਣ ਜਾਏਗਾ, katha ਕਰਨੀ ਹੈ ਬੰਦਗੀ ਬਣ ਜਾਏਗੀ, katha ਸੁਣਾਣੀ ਹੈ ਧੰਦਾ ਬਣ ਜਾਏਗਾ, ਕੀਰਤਨ ਕਰਨਾ ਹੈ ਬੰਦਗੀ ਬਣ ਜਾਏਗੀ, ਇਬਾਦਤ ਬਣ ਜਾਏਗੀ, ਕੀਰਤਨ ਸੁਣਾਣਾ ਹੈ ਰਿਜ਼ਕ ਬਣ ਜਾਏਗਾ, ਰੋਜ਼ੀ ਬਣ ਜਾਏਗੀ, ਕਿਰਤ ਬਣ ਜਾਏਗੀ। ਮਰਦਾਨੇ ਨੂੰ ਸਾਫ਼ ਕਹਿ ਦਿੱਤਾ ਸੀ ਗੁਰੂ ਨਾਨਕ, ਜਦ ਤੂੰ ਕੀਰਤਨ ਕਰਦਾ ਹੈ ਕਰਤਾ ਪ੍ਰਗਟ ਹੁੰਦਾ ਹੈ, ਜਦ ਤੂੰ ਸੁਣਾਉਣਾ ਹੈ ਉਦੋਂ ਤੂੰ ਹੀ ਆਉਂਦਾ ਹੈ, ਕਰਤਾ ਨਹੀਂ ਆਉਂਦਾ। ਉਦੋਂ ਤੇ ਮੈਨੂੰ ਇਹ ਜਨਮ ਸਾਖੀ ਦੇ ਬੋਲ ਸਮਝ 'ਚ ਨਹੀਂ ਆਏ ਸਨ, ਤੇ ਉਦੋਂ ਬਾਬਾ ਬਲਵੰਤ ਸਿੰਘ ਦੀ ਗੱਲ ਵੀ ਸਮਝ 'ਚ ਨਹੀਂ ਆਈ ਸੀ। ਪੁਰਖਾ, ਮੈਨੂੰ ਅੱਜ katha ਕਰਨੀ ਹੈ, ਕਰਨ ਦੇ, ਸੁਣਾਣੀ ਨਹੀਂ ਹੈ। ਤੂੰ ਵੀ ਨਹੀਂ ਸੁਣਨੀ ਤੇ ਨਾ ਸੁਣ, ਚਲਾ ਜਾ। ਕਿਉਂਕਿ ਮੈਂ ਕਹਿ ਦਿੱਤਾ ਸੀ ਦੋ ਹੀ ਤੇ ਬੰਦੇ ਬੈਠੇ ਨੇ। ਥੋੜੇ ਜਿਹੇ ਅਭਿਆਸੀ ਲੋਕਾਂ ਦੀ ਪਕੜ ਦੇ ਜ਼ਰੂਰ ਆਵੇਗੀ ਗੱਲ। ਖੁਸ਼ਕਿਸਮਤ ਹੈ ਕੀਰਤਨੀਆ, ਰਿਜ਼ਕ ਤੇ ਨਾਲ ਚਲੇਗਾ, ਪਰ ਉਹਦਾ ਰਿਜ਼ਕ ਐਸਾ ਹੈ ਉਹਦੇ ਨਾਲ ਬੰਦਗੀ ਜੁੜੀ ਹੋਈ ਹੈ, ਇਬਾਦਤ ਜੁੜੀ ਹੋਈ ਹੈ। ਬਹੁਤ ਵੱਡਾ ਖੁਸ਼ਕਿਸਮਤ ਹੈ, ਪਰ ਖੁਸ਼ਕਿਸਮਤੀ ਨੂੰ ਸਮਝਦਾ ਕੋਈ ਕੋਈ ਹੈ। ਨੌ ਖੰਡ ਪ੍ਰਿਥਵੀ ਦਾ ਗੁਰੂ ਨਾਨਕ ਨੇ ਭਰਮਣ ਕੀਤਾ ਔਰ ਭਾਈ ਸਾਹਿਬ ਕਹਿੰਦੇ ਨੇ, ਚਲਿਆ ਸੋਧਣ ਧਰਤ ਲੁਕਾਈ। ਧਰਤੀ ਦੇ ਲੋਕਾਂ ਨੂੰ ਸੋਧਣ ਵਾਸਤੇ, ਸ਼ੁੱਧ ਕਰਨ ਵਾਸਤੇ, ਪਾਵਨ ਪਵਿੱਤਰ ਕਰਨ ਵਾਸਤੇ, ਮਨਾਂ ਦੀ ਮੈਲ ਨੂੰ ਧੋਣ ਵਾਸਤੇ ਚੱਲ ਪਏ। ਨੌ ਖੰਡ ਪ੍ਰਿਥਵੀ ਦੀ ਜ਼ਿੰਮੇਵਾਰੀ ਗੁਰੂ ਨਾਨਕ ਕੋਲ ਹੈ ਕਿ ਹੁਣ ਮੈਂ ਫਿਰ ਅਰਜ਼ ਕਰਾਂ, ਨਿਮਾਣਾ ਤੇ ਨਿਤਾਣਾ ਮਨੁੱਖ ਕਦੀ ਕਿਸੇ ਨੂੰ ਕੁਝ ਦੇ ਨਹੀਂ ਸਕਦਾ। ਇੱਕ ਦਫਾ ਮੈਂ ਫਿਰ ਦੁਹਰਾਵਾਂ, ਨਿਤਾਣਾ ਮਨੁੱਖ ਨਿਮਾਣਾ ਹੁੰਦਾ, ਨਿਤਾਣੀ ਕੌਮ ਨਿਮਾਣੀ ਆਉਂਦੀ ਹੈ, ਨਿਤਾਣਾ ਦੇਸ਼ ਨਿਮਾਣਾ ਹੁੰਦਾ ਹੈ। ਨਿਤਾਣੇ ਮਨੁੱਖ ਨੂੰ ਹਰ ਕੋਈ ਦਬਾ ਲੈਂਦਾ ਹੈ, ਨਿਤਾਣੇ ਦੇਸ਼ ਦੇ ਉੱਤੇ ਹਰ ਕੋਈ ਕਬਜ਼ਾ ਕਰ ਲੈਂਦਾ ਹੈ, ਨਿਤਾਣੀ ਕੌਮ ਨੂੰ ਹਰ ਕੋਈ ਦਬਾ ਲੈਂਦਾ ਹੈ।
ਫਿਰ ਤਾਣ ਤੇ ਮਾਣ ਇਕੱਠਾ ਹੀ ਰਹਿੰਦਾ। ਅਗਰ ਕਿਸੇ ਮਨੁੱਖ ਦਾ ਕੋਈ ਮਾਣ ਹੈ ਤਾਂ ਤਾਣ ਜ਼ਰੂਰ ਹੈ, ਬਿਨਾਂ ਤਾਣ ਦੇ ਮਾਣ ਨਹੀਂ ਆਉਂਦਾ। ਇਹ ਦੋਵੇਂ ਇਕੱਠੇ ਰਹਿੰਦੇ ਨੇ। ਚੋਲੀ ਦਾਮਨ ਦਾ ਸਾਥ ਹੈ। ਤਾਣ ਹੈ ਤਾਂ ਮਾਣ ਵੀ ਹੋਏਗਾ। ਅਗਰ ਕਿਸੇ ਕੋਲ ਬਹੁਤ ਵੱਡਾ ਮਾਣ ਹੈ, ਸਨਮਾਨ ਹੈ, ਤਾਂ ਵੇਖਣਾ ਪਏਗਾ ਇਹਦੇ ਕੋਲ ਤਾਣ ਕੀ ਹੈ। ਵਿਦਵਾਨਾਂ ਨੇ ਇਸ ਤਰ੍ਹਾਂ ਤਾਣ ਮਾਣ ਦਾ ਜੋ ਜ਼ਿਕਰ ਕੀਤਾ, ਮੈਂ ਤੁਹਾਡੇ ਸਾਹਮਣੇ ਰੱਖਾਂ। ਦੁਨਿਆਵੀ ਤੌਰ ਤੇ, ਬੈਰੂਨੀ ਤੌਰ ਤੇ ਉਹ ਸਭ ਤੋਂ ਵੱਡਾ ਤਾਣ ਮੰਨਦੇ ਨੇ ਧਨ। ਧਨ ਇੱਕ ਸ਼ਕਤੀ ਹੈ, ਤਾਣ ਹੈ। ਅਗਰ ਇਹ ਚੋਟੀ ਦਾ ਧਨਵਾਨ ਹੈ ਤਾਂ ਤਾਣ ਤੇ ਹੈ, ਮਾਣ ਹੋਏਗਾ ਨਾ? ਹੋਏਗਾ, ਕਿਉਂਕਿ ਧਨ ਇੱਕ ਖੁਦ ਸ਼ਕਤੀ ਹੈ, ਤੇ ਜਦ ਸ਼ਕਤੀ ਹੈ ਤਾਂ ਵਡਿਆਈ ਹੋਵੇਗੀ। ਕੋ ਨਾ ਵਡਾ ਮਾਇਆ ਵਡਿਆਈ। ਤੇ ਧਨ ਦੀ ਵਡਿਆਈ ਹੈ, ਧਨ ਦੀ ਮਹਿਮਾ ਹੈ, ਧਨ ਤਾਣ ਹੈ। ਜ਼ਿੰਦਗੀ ਦੀ ਜ਼ਰੂਰਤਾਂ ਦੇ ਬਹੁਤ ਸਾਰੇ ਮਸਲੇ ਧਨ ਨਾਲ ਹੱਲ ਹੁੰਦੇ ਨੇ, ਔਰ ਧਨ ਦੀ ਨਿੰਦਾ ਨਹੀਂ ਕੀਤੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਸਾਫ਼ ਕਹਿੰਦੇ ਨੇ, ਮਾਣ ਮਾਂਗੋ ਤਾਣ ਮਾਂਗੋ ਧਨ ਲਖਮੀ ਸੁਤ ਦੇ। ਹੇ ਪ੍ਰਭੂ, ਨਿਰਧਨ ਹੋ ਕੇ ਨਹੀਂ ਜੀਵਣਾ, ਨਿਤਾਣੇ ਹੋ ਕੇ ਨਹੀਂ ਜੀਵਣਾ, ਨਿਮਾਣੇ ਹੋ ਕੇ ਨਹੀਂ ਜੀਵਣਾ, ਬੇ ਔਲਾਦੇ ਹੋ ਕੇ ਵੀ ਨਹੀਂ ਜਾਣਾ। ਸੁਤ ਦੇ, ਪੁੱਤ ਵੀ ਚਾਹੀਦਾ। ਇਹ ਗੁਰੂ ਅਰਜਨ ਦੇਵ ਜੀ ਦਾ ਵਾਕ ਹੈ, ਮਾਣ ਮਾਂਗੋ ਤਾਣ ਮਾਂਗੋ ਧਨ ਲਖਮੀ ਸੁਤ ਦੇ। ਪ੍ਰਥਮ ਤਾਣ ਧਨ ਦਾ ਹੈ। ਬਾਹਰਲੀ ਦੁਨੀਆ ਮਨੁੱਖ ਦੀ ਕੋਈ ਜ਼ਿੰਦਗੀ ਬਾਹਰ ਵੀ ਪਈ ਹੈ, ਇਹ ਬਾਹਰ ਦੀ ਜ਼ਿੰਦਗੀ ਧਨ ਤੋਂ ਬਿਨਾਂ ਨਹੀਂ ਸਵਰਦੀ, ਨਹੀਂ ਸਵਰਦੀ। ਧਨ ਇੱਕ ਬਹੁਤ ਵੱਡੀ ਸ਼ਕਤੀ ਹੈ, ਤਾਣ ਹੈ, ਇਸ ਵਾਸਤੇ ਮਾਣ ਨਾਲ ਹੋਵੇਗਾ। ਹੁਣ ਦੇਖੀਏ ਗੁਰੂ ਨਾਨਕ ਨੂੰ, ਆਪ ਕੋਈ ਚੋਟੀ ਦੇ ਧਨਵਾਨ ਨਹੀਂ ਨੇ। ਮੈਂ ਤੇ ਜਦ ਜਨਮ ਸਾਖੀ ਪੜ੍ਹਦਾ, ਸਤਿਗੁਰਾਂ ਨੇ ਰਬਾਬ ਲੈਣੀ ਸੀ ਤੇ ਰਬਾਬ ਸੀ 2 ਰੁਪਏ ਦੀ, ਸਤਿਗੁਰ ਕੋਲ 2 ਰੁਪਏ ਨਹੀਂ ਸਨ, ਤੇ ਪਿਤਾ ਪਟਵਾਰੀ ਨੇ ਦੇਣੇ ਨਹੀਂ, ਇਹ ਵੀ ਸਤਿਗੁਰ ਨੂੰ ਪਤਾ ਸੀ, ਪਤਾ ਸੀ। ਪਹਿਲੇ 20 ਰੁਪਏ ਵਿਗਾੜ ਕੇ ਆ ਗਿਆ, ਹੋਰ ਵਿਗਾੜੇਗਾ, ਉਹਨੇ ਦੇਣੇ ਨਹੀਂ, ਪਰ ਰਬਾਬ ਤੇ ਲੈਣੀ।
ਬੇਬੇ ਨਾਨਕੀ ਨੂੰ ਆਖਿਆ, ਬੇਬੇ ਦੋ ਦਮੜੇ ਦੇ, ਰਬਾਬ ਲੈਣੀ, ਜਨਮ ਸਾਖੀ ਦੀ ਕਥਾ। ਭੈਣ ਭਰਾ ਦੀ ਸਾਂਝ ਬੜੀ ਹੈ। ਗਜ਼ਬ ਦੀ ਗੱਲ ਹੈ, ਨਾਮਾਂ ਦੀ ਵੀ ਬੜੀ ਸਾਂਝ। ਪਿਤਾ ਕਾਲੂ ਜੀ ਦੀ ਪਹਿਲੀ ਔਲਾਦ ਦਾ ਜਨਮ ਨਾਨਕੇ ਹੋਇਆ। ਬੱਚੀ ਨੂੰ ਨਾਨੀ ਨੇ ਚੁੱਕਿਆ, ਆਖਿਆ, ਇਹ ਤੇ ਨਾਨਕਿਆਂ ਦੀ, ਇਹ ਤੇ ਅਸੀਂ ਰੱਖਾਂਗੇ, ਦੇਣੀ ਨਹੀਂ, ਨਾਨਕਿਆਂ ਦੀ। ਤੋ ਬੱਚੀ ਦਾ ਨਾਂ ਪੈ ਗਿਆ ਨਾਨਕੀ। ਨਾਨੀ ਨੇ ਰੱਖਿਆ, ਕਿਸੇ ਪੰਡਤ ਪੁਰੋਹਿਤ ਨੇ ਨਹੀਂ। ਇਹ ਨਾਮ ਵੀ ਰੱਬੋਂ ਹੀ ਆਇਆ ਹੈ। ਨਾਨਕਿਆਂ ਦੀ ਨਾਨਕੀ। ਨਾਨੀ ਦਾ ਮੋਹ ਬੜਾ ਸੀ ਉਸ ਬੱਚੀ ਨਾਲ, ਨਾਨੀ ਦਾ ਪਿਆਰ ਬੜਾ ਸੀ ਉਸ ਬੱਚੀ ਨਾਲ। ਸਮਾਂ ਪਾ ਕੇ ਰਾਏ ਭੋਏ ਦੀ ਤਲਵੰਡੀ ਵਿੱਚ ਪਿਤਾ ਕਲਿਆਣ ਦਾਸ ਦੇ ਘਰ ਦੂਜੀ ਔਲਾਦ ਦਾ ਜਨਮ ਹੋਇਆ। ਤ੍ਰਿਪਤਾ ਜੀ ਨੇ ਇਸ ਬਾਲਕ ਨੂੰ ਚੁੱਕ ਕੇ 7 ਵਰਿਆਂ ਦੀ ਨਾਨਕੀ ਦੀ ਗੋਦ 'ਚ ਪਾ ਕੇ ਆਖਿਆ, ਇਹ ਨਾਨਕੀ ਦਾ ਵੀਰ ਨਾਨਕ। ਇੱਕ ਨਾਮ ਨਾਨੀ ਨੇ ਰੱਖਿਆ ਹੈ, ਇੱਕ ਨਾਮ ਮਾਂ ਨੇ ਰੱਖਿਆ ਹੈ। ਨਾਨਕ, ਨਾਨਕੀ, ਨਾਮਾਂ ਦੀ ਬੜੀ ਸਾਂਝ। ਨਿਰਮਲਿਆਂ ਸਾਧੂਆਂ ਨੇ ਨਾਨਕ ਦੇ ਅਰਥ ਕੀਤੇ ਨੇ। ਨਾਨਕ ਨੂੰ ਦੋ ਸ਼ਬਦਾਂ 'ਚ ਜੋੜਦੇ, ਨਾ ਅਨਕ। ਇਹਦੇ 'ਚ ਇਹ ਦੋ ਸ਼ਬਦਾਂ ਦਾ ਇੱਕ ਸ਼ਬਦ ਹੈ। ਜੈਸੇ ਇਸ ਤਰ੍ਹਾਂ ਦੀ ਸ਼ੈਲੀ ਜੈਦੇਵ